ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਵੀਡੀਓ ਦੇਖਣ ਲਈ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਅੱਜ ਨਾ ਆਪਾਂ ਸੂਜੀ ਦਾ ਹਲਵਾ ਬਣਾਉਂਦੇ ਆ। ਥੋੜਾ ਜਿਹਾ ਦੇਸੀ ਘਿਓ ਲਿਆ ਤੇ ਇੱਕ ਕੌਲੀ ਆਪਾਂ ਸੂਜੀ ਦੀ ਲਈ ਆ। ਸੂਜੀ ਆਪਣੇ ਕੋਲੇ ਮੋਟੀ ਆ। ਇਹਨੂੰ ਆਪਾਂ 8 ਮਿੰਟ ਪਕਾਇਆ ਮੀਡੀਅਮ ਟੂ ਸਲੋ ਗੈਸ ਤੇ, ਠੀਕ ਆ। ਇਹਦੀ ਪੱਕਣ ਦੀ ਨਿਸ਼ਾਨੀ ਇਹ ਆ ਵੀ ਇਹਦੇ ਵਿੱਚ ਸੈਂਟਰ 'ਚ ਘਿਓ ਇਕੱਠਾ ਹੋਣ ਲੱਗ ਜੂਗਾ, ਮਤਲਬ ਉਦੋਂ ਇਹ ਪੱਕ ਜੂਗੀ। ਇਹਦਾ ਆਪਾਂ ਕਲਰ ਚੇਂਜ ਨਹੀਂ ਕਰਨਾ, ਬਸ ਸਿਰਫ ਪਕਾਉਣਾ ਹੀ ਆ, ਠੀਕ ਆ। ਤੇ ਹੁਣ ਦੇਖੋ ਪੱਕ ਗਈ ਹੈ। ਇਹਦੇ ਵਿੱਚ ਆਪਾਂ ਨੇ ਇੱਕ ਚਮਚਾ ਜਿਹੜਾ ਇਲਾਇਚੀ ਦਾ ਪਾਊਡਰ ਆ ਉਹਨੂੰ ਪਾਤਾ ਸੀਗਾ। ਤੇ ਜਿਹੜੀ ਕੌਲੀ ਨਾਲ ਆਪਾਂ ਸੂਜੀ ਲਈ ਆ, ਉਹੀ ਆਪਾਂ ਕੌਲੀ ਇੱਕ ਦੁੱਧ ਦੀ ਲਈ ਆ, 3 ਚਮਚੇ ਮਿਲਕ ਪਾਊਡਰ ਦੇ ਲਏ ਆ ਤੇ ਇਹੀ ਇੱਕ ਕੌਲੀ ਆਪਾਂ ਇਹਦੇ ਵਿੱਚ ਚੀਨੀ ਦੀ ਐਡ ਕਰਾਂਗੇ। ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ। ਉਸ ਤੋਂ ਬਾਅਦ ਇਹੀ ਅੱਧੀ ਕੌਲੀ ਆਪਾਂ ਪਾਣੀ ਦੀ ਐਡ ਕਰਾਂਗੇ। ਤੇ ਸੂਜੀ ਦਾ ਪ੍ਰਸ਼ਾਦ ਤੁਸੀਂ ਅੱਗੇ ਵੀ ਕਈ ਵਾਰ ਬਣਾਇਆ ਹੋਊਗਾ, ਪਰ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਹੀ ਟੇਸਟੀ ਬਣਦਾ ਹੈ, ਠੀਕ ਹੈ। ਹੁਣ ਇਹਨੂੰ ਆਪਾਂ ਹੋਰ ਪਕਾਵਾਂਗੇ ਤੇ ਫਿਰ ਇਹਦੇ ਵਿੱਚ ਆਪਾਂ ਇੱਕ ਚੀਜ਼ ਹੋਰ ਐਡ ਕਰਾਂਗੇ। ਤੇ ਹਜੇ ਇਹਨੂੰ ਆਪਾਂ ਪੂਰਾ ਪਕਾ ਕੇ ਹੁਣ ਗਾੜ੍ਹਾ ਕਰਾਂਗੇ। ਹੁਣ ਤੁਸੀਂ ਚਾਹੋ ਤਾਂ ਇਹਨੂੰ ਫੁੱਲ ਤੇ ਪਕਾ ਸਕਦੇ ਹੋ। ਤੇ ਦੇਖੋ ਇਹਨੂੰ ਹਿਲਾਈ ਜਾਣਾ ਤੇ ਪਕਾਈ ਜਾਣਾ, 5 ਮਿੰਟ ਲੱਗਣਗੇ ਪੱਕਣ ਵਾਸਤੇ। ਦੇਖੋ ਪੱਕ ਗਿਆ। ਹੁਣ ਇਹਦੇ ਵਿੱਚ ਜਿਹੜੀ ਦੂਸਰੀ ਚੀਜ਼ ਮੈਂ ਤੁਹਾਨੂੰ ਕਿਹਾ ਸੀ ਆਪਾਂ ਐਡ ਕਰਾਂਗੇ, ਉਹ ਆ ਮਲਾਈ, ਠੀਕ ਆ। ਇੱਥੇ 2 ਚਮਚ ਮੈਂ ਮਲਾਈ ਦੇ ਪਾਏ, ਤਾਜ਼ੀ ਫਰੈਸ਼ ਮਲਾਈ ਆ ਆਪਣੇ ਕੋਲੇ। ਤੇ ਇਹਦੇ ਨਾਲ ਇਹਦਾ ਜਿਹੜਾ ਟੇਸਟ ਆ ਹੋਰ ਵੀ ਵਧੀਆ ਆ ਜਾਊਗਾ। ਤੇ ਹੁਣ ਇਹਨੇ ਆਟੋਮੈਟਿਕਲੀ ਜਿਹੜਾ ਘਿਓ ਆ ਉਹ ਸਾਈਡਾਂ ਤੇ ਛੱਡ ਦੇਣਾ ਹੈ ਤੇ ਆਪਣਾ ਜਿਹੜਾ ਹਲਵਾ ਏ ਜਾਂ ਪ੍ਰਸ਼ਾਦ ਕਹਿ ਲਓ ਬਣ ਕੇ ਬਿਲਕੁਲ ਤਿਆਰ ਹੋ ਜਾਊਗਾ, ਠੀਕ ਹੈ ਜੀ। ਤੇ ਤੁਸੀਂ ਇਸ ਤਰ੍ਹਾਂ ਆਪਣੇ ਘਰੇ ਬਣਾ ਸਕਦੇ ਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਨਾ, ਤਾਂ ਮੈਨੂੰ ਜ਼ਰੂਰ ਦੱਸਿਆ ਕਰੋ। ਤੇ ਜਿਵੇਂ ਤੁਸੀਂ ਮੇਰੇ ਤਰੀਕੇ ਨਾਲ ਇਹ ਰੈਸਪੀ ਨੂੰ ਟਰਾਈ ਕੀਤਾ, ਤਾਂ ਮੈਨੂੰ ਦੱਸਿਓ ਕਿ ਜਦੋਂ ਤੁਸੀਂ ਟਰਾਈ ਕੀਤਾ ਤਾਂ ਕਿਸ ਤਰ੍ਹਾਂ ਬਣੀ, ਠੀਕ ਹੈ ਜੀ। ਤੇ ਮੇਰੀ ਵੀਡੀਓ ਦੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you for watching.